ਬਖਸ਼ਿਆ। ਮੈਂ ਪੱਤਰਕਾਰ ਸਹਿਬਾਨ ਜਿਹੜੇ ਮੇਰੇ ਭਾਈਚਾਰਾ ਆ, ਮੈਂ ਇਹਨਾਂ ਦਾ ਬਹੁਤ ਰਿਣੀ ਆ, ਕਿਉਂਕਿ ਅੱਜ ਤੋਂ 3 ਦਿਨ ਪਹਿਲਾਂ ਹੀ ਇੱਥੇ ਹੀ ਫਾਈਨਲ ਕੀਤਾ ਗਿਆ ਪੱਤਰਕਾਰਾਂ ਦੇ ਵਿੱਚ ਬੈਠ ਕੇ ਕਿ ਮੈਂ ਇਹ 26 ਜਨਵਰੀ ਦਾ ਦਿਨ ਮਨਾਉਣਾ ਚਾਹੁੰਦਾ ਆ ਕਿ ਮੇਰਾ ਸਾਥ ਦਿਓ। ਮੈਂ ਪੱਤਰਕਾਰਾਂ ਦਾ, ਨਗਰ ਨਿਵਾਸੀਆਂ ਦਾ, ਪਿੰਡ ਵਾਲਿਆਂ ਦਾ, ਜਿੰਨੇ ਇਲਾਕੇ ਦੇ ਮੋਹਤਬਾਰ ਆ ਤੇ ਮੇਰੇ ਪੰਚਾਇਤ ਮੈਂਬਰ ਆ, ਉਹਨਾਂ ਦਾ ਬਹੁਤ ਰਿਣੀ ਆ, ਉਹਨਾਂ ਨੇ ਮੇਰਾ ਸਾਥ ਦਿੱਤਾ। ਫਿਰ ਐਮਐਲਏ ਸਾਹਿਬ ਨਾਲ ਇੱਥੇ ਪਾਰਕ 'ਚ ਬੈਠ ਕੇ ਹੀ ਫੋਨ ਤੇ ਗੱਲ ਹੋਈ ਆ। ਐਮਐਲਏ ਸਾਹਿਬ ਨੇ ਬੇਨਤੀ ਸਾਡੀ ਕਬੂਲ ਕੀਤੀ। ਉਹਨਾਂ ਨੇ ਪੂਰਾ ਵਿਸ਼ਵਾਸ ਦਵਾਇਆ ਕਿ ਸ਼ਡਿਊਲ ਬਹੁਤ ਬਿਜ਼ੀ ਆ, ਪਰ ਮੈਂ ਵਾਅਦਾ ਕਰਦੀ ਆ, ਮੈਂ 10 ਮਿੰਟ ਲਈ ਜ਼ਰੂਰ ਆਉਂਗੀ। ਇੱਕ ਵਾਰੀ ਐਮਐਲਏ ਸਾਹਿਬ ਦੇ ਨਾਂ ਨਾਲ ਤਾੜੀਆਂ ਮਾਰੋ, ਕਿਉਂਕਿ ਪੂਰੇ ਜ਼ਿਲ੍ਹੇ ਦੇ ਮਾਲਕ ਹੋਣ ਦੇ ਨਾਲ ਇੱਕ ਪਿੰਡ ਨੂੰ ਤਵੱਜੋ ਦੇਣੀ, ਉੱਥੇ ਛੋਟੇ ਜਿਹੇ ਨੁਮਾਇੰਦਿਆਂ ਦਾ ਸੁਨੇਹਾ ਕਬੂਲ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਖੁੱਲ੍ਹ ਕੇ ਤਾੜੀਆਂ ਮਾਰੋ ਇੱਕ ਵਾਰੀ ਐਮਐਲਏ ਸਾਹਿਬ ਲਈ। ਜੀ ਆਇਆਂ ਨੂੰ, ਧੰਨਵਾਦ। ਮੈਂ ਦੀਦੀ ਦਾ ਬਹੁਤ ਬਹੁਤ ਰਿਣੀ ਆ ਕਿ ਮੇਰੀ ਇੱਕ ਪਹਿਲੀ ਮੰਗ ਹੋਈ ਸੀਗੀ, ਸਰਪੰਚ ਬਾਲਿਆ ਦੇ ਬਣਨ ਤੇ ਇੱਕ ਪਾਰਟੀ ਰੱਖੀ ਗਈ ਸੀ, ਉੱਥੇ ਨਿਮੰਤਰਣ ਮੈਨੂੰ ਵੀ ਦਿੱਤਾ ਗਿਆ ਸੀਗਾ ਤੇ ਦਾਸ ਨੇ ਉੱਥੇ ਇੱਕ ਬੇਨਤੀ ਕੀਤੀ ਸੀਗੀ, ਬੋੜੀ ਸਾਹਿਬ ਨੂੰ ਰਸਤਾ ਜਾਂਦਾ ਆ, ਸਤਸੰਗ ਘਰ ਨੂੰ ਰਸਤਾ ਤੇ ਦਰਬਾਰ ਡੇਰਾ ਟਿੱਬੀ ਸਾਹਿਬ ਨੂੰ ਇੱਕ ਰਸਤਾ। ਬਹੁਤ ਆਪ ਜੀ ਸਾਰਾ ਇਲਾਕਾ ਜਾਣੂ ਹੋ ਕਿ ਕੁਝ ਸਮੇਂ ਤੋਂ ਰਸਤਾ ਬਹੁਤ ਖਰਾਬ ਸੀਗਾ। ਮੈਂ ਐਮਐਲਏ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ, ਮੈਂ ਕਿਹਾ ਦੀਦੀ ਇੱਕੋ ਹੀ ਮੰਗ ਆ, ਪਹਿਲੀ ਮੰਗ ਆ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਮੇਰੀ ਮੰਗ ਕਬੂਲ ਕਰ ਲਿਓ। ਐਮਐਲਏ ਸਾਹਿਬ ਨੇ ਬੇਨਤੀ ਕਬੂਲ ਕੀਤੀ। ਜਿੰਨੇ ਵੀ ਲੋਕ ਜਿਹੜੇ ਮਾਲਿਆਲ ਬਾਲਿਆਲ ਤੋਂ ਆਏ ਆ, ਉਹ ਜਾਣੂ ਹੋਣੇ, ਰਸਤਾ ਬਣ ਰਿਹਾ ਆ, ਕੰਕਰੀਟ ਦਾ ਰਸਤਾ ਪੱਕਾ ਬਣੂਗਾ, ਪਾਣੀ ਜਿੰਨਾ ਮਰਜ਼ੀ ਆਵੇ, ਜਿੰਨਾ ਮਰਜ਼ੀ ਬਰਸਾਤ ਆਵੇ, ਰਸਤਾ ਨਹੀਂ ਟੁੱਟੂਗਾ। ਔਰ ਵਿਦਨ 20 ਦਿਨਾਂ ਦੇ ਵਿੱਚ ਐਮਐਲਏ ਸਾਹਿਬ ਨੇ ਉਹ ਪਹਿਲ ਦੇ ਆਧਾਰ ਤੇ ਉਹ ਰੋਡ ਪਾਸ ਕਰਾ ਕੇ ਲਿਆਂਦਾ। ਇੱਕ ਐਮਐਲਏ ਸਾਹਿਬ ਦੇ ਨਾਂ ਨਾਲ ਤਾੜੀਆਂ ਜ਼ਰੂਰ ਮਾਰੋ, ਕਿਉਂਕਿ ਜਿਹੜੇ ਜਿਹੜੇ ਗੁਰੂ ਘਰਾਂ ਨੂੰ ਮੰਨਦੇ ਆ, ਉਹਨਾਂ ਦੀ ਸ਼ਰਧਾ ਬਹੁਤ ਜੁੜੀ ਹੋਈ ਆ। ਤੇ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਕਿ ਆਪ ਜੀ ਜ਼ਰੂਰ ਜਿੰਨੀ ਵੀ ਸੰਗਤ ਆਈ ਉਹਨਾਂ ਨਾਲ ਰੂਬਰੂ ਹੋ ਤੇ ਪੰਚਾਇਤ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਜਿੰਨੇ ਮੋਹਤਬਾਰ ਆਏ ਆ, ਉਹਨਾਂ ਵੱਲੋਂ ਧੰਨਵਾਦ, ਜੀ ਆਇਆਂ ਨੂੰ। ਪਿੰਡ ਦੇ ਵਿਕਾਸ ਦੀਆਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਇੱਕ ਚਾਲਾਂ ਵਾਲਾ ਰੋਡ, ਉਹ 10 ਕੁ ਕਦਮ ਦਾ ਆ। ਮੇਰੀ ਐਮਐਲਏ ਸਾਹਿਬ ਦੇ ਬੇਨਤੀ ਆ, ਤੁਸੀਂ ਆਏ ਆ, ਉਹਨੂੰ ਵੀ ਜ਼ਰੂਰ। ਅੱਛਾ, ਚਲੋ ਠੀਕ ਹੈ। ਇਹ ਦੇਖੋ, ਪੱਤਰਕਾਰ ਸਾਹਿਬ, ਇਹ ਇਹਨਾਂ ਦੀਆਂ ਜ਼ਿੰਮੇਵਾਰੀਆਂ ਆ। ਚਲੋ ਠੀਕ ਹੈ, ਜਿੱਦਾਂ ਆਪ ਜੀ ਦਾ। ਐਮਐਲਏ ਸਾਹਿਬ ਨੂੰ ਬੇਨਤੀ ਹੈ ਕਿ ਚਾਲਾਂ ਤੋਂ ਆਂਦਾ ਹੋਇਆ ਜਿਹੜਾ ਰਸਤਾ ਆ, ਤੁਹਾਡੇ ਧਿਆਨ 'ਚ ਆ, ਉਹਨੂੰ ਪਲੀਜ਼ 15-20 ਕਦਮ ਦਾ ਰਸਤਾ, ਉਹਨੂੰ ਵੀ ਜਲਦੀ ਜਲਦੀ ਕਰਵਾ ਦਿਓ। ਦੂਸਰਾ ਜਗਤੇਵਾਲ ਤੋਂ ਜਿਹੜਾ ਰਸਤਾ ਆ, ਉਹ ਬਹੁਤ ਖਰਾਬ ਆ ਕਾਫੀ ਸਮੇਂ ਤੋਂ, ਪਬਲਿਕ ਬਹੁਤ ਤੰਗ ਹੁੰਦੀ ਆ, ਉਹ ਵੀ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ। ਇੱਕ ਸਾਡੇ ਪਿੰਡ ਦੀ ਖੱਡ ਦੀ ਸਫਾਈ ਆ, ਆਪ ਜੀ ਨੂੰ ਐਪਲੀਕੇਸ਼ਨ ਡੀਸੀ ਸਾਹਿਬ ਨੂੰ ਸਾਰੇ ਕਿਤੇ ਆਪ ਜੀ ਦੀ ਇਜਾਜ਼ਤ ਲੈ ਕੇ ਦਿੱਤੀ ਗਈ ਆ, ਉਹ ਬਕਾਇਦਾ ਸਫਾਈ ਜ਼ਰੂਰ ਕਰਾ ਦਿਓ। ਦੂਸਰੀ ਗੱਲ, ਪਿੰਡ ਵਾਲਿਆਂ ਦੀ ਮੰਗ ਆ ਵੀ ਹੁਣ ਪੱਤਰਕਾਰ ਜਿਹੜੇ ਮੇਰੇ ਭਾਈਚਾਰਾ, ਉਹਨਾਂ ਨੇ ਵੀ ਦੱਸਿਆ ਕਿ ਇੱਕ ਪਿੰਡ ਵਾਸਤੇ ਕੋਈ ਚੰਗੀ ਜਿਹੀ ਗ੍ਰਾਂਟ ਆਪ ਜੀ ਅਨਾਉਂਸ ਕਰਕੇ ਜ਼ਰੂਰ ਜਾਇਓ। ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਸਾਰਿਆਂ ਦਾ ਸੁਨੇਹਾ ਲੱਗਿਆ, ਪਰ ਇਹ ਪ੍ਰਵਾਨ ਕਰਿਓ ਇੱਕ ਵੱਡੀ ਗ੍ਰਾਂਟ।
ਤੁਸੀਂ ਦੱਸੋ ਕਾਹਦੇ ਵਾਸਤੇ ਹੋਣੀ ਚਾਹੀਦੀ ਹੈ? ਦੱਸੋ, ਮੂੰਹ ਤੇ ਬੋਲੋ, ਇੱਕ ਮਿੰਟ ਜੀ, ਖੜ੍ਹ ਕੇ ਬੋਲੋ, ਕਾਹਦੇ ਵਾਸਤੇ?
ਪਾਣੀ ਦਾ ਜਿਹੜਾ ਸਾਡੇ ਪਿੰਡ ਕੋਹੜ ਪਿਆ ਵਾ, ਉਹਦਾ ਹੱਲ ਕਰ ਦਿਓ, ਸੀਵਰੇਜ ਦਾ, ਇਹ ਜਲਦੀ ਕਰਾ ਦਿਓ ਜੀ। ਬਾਕੀ ਗਲੀਆਂ ਨਾਲੀਆਂ ਦਾ ਸਾਰੀ ਜ਼ਿੰਦਗੀ ਸਰਪੰਚ ਆਏ ਆ, ਗਏ ਆ, ਉਹ ਬਣੀ ਜਾਣੀ ਹੈ ਜੀ। ਤੇ ਆਪ ਜੀ ਦਾ ਜੋ ਵੀ ਹੁਕਮ ਹੈ, ਉਹ ਜ਼ਰੂਰ ਇੱਥੇ ਸੁਣਾ ਕੇ ਜਾਓ ਸਾਨੂੰ ਵੀ।
ਤੌਰ ਤੇ ਤੁਹਾਡੇ ਪਿੰਡ ਦੇ ਬਾਬਾ ਜੀ, ਜਿਨ੍ਹਾਂ ਨੇ ਕਿ ਇੱਥੇ ਇਹ ਗਣਤੰਤਰ ਦਿਵਸ ਮਨਾਉਣ ਦੀ ਤਿਆਰੀ ਕੀਤੀ ਔਰ ਉਸ ਦੇ ਸਬੰਧ ਦੇ ਵਿੱਚ ਸਾਡੇ ਪੱਤਰਕਾਰ ਭਾਈ ਸਾਹਿਬ ਸਤੀਸ਼ ਜੀ ਔਰ ਪਨੇਸਰ ਸਾਹਿਬ, ਜਤਿੰਦਰ ਸਾਹਿਬ, ਇਹ ਵੀ ਆਏ ਹੋਏ ਹੈ। ਜਿਸ ਦਿਨ ਮੈਨੂੰ ਸਤੀਸ਼ ਭਾਈ ਸਾਹਿਬ, ਉਸ ਦਿਨ ਹੀ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ ਇਸ ਤਰ੍ਹਾਂ ਦੀ, ਜੋ ਤੁਹਾਡਾ ਹੁਕਮ ਹੈ ਸਾਨੂੰ ਸਿਰ ਮੱਥੇ ਤੇ। ਔਰ ਅਸੀਂ ਇਹਨਾਂ ਦਾ ਜਿੱਦਾਂ ਹੀ ਬਾਬਾ ਜੀ ਨੇ, ਕਾਲੇ ਜੀ ਨੇ ਜਿੱਦਾਂ ਹੀ ਸੁਨੇਹਾ ਦਿੱਤਾ ਔਰ ਅਸੀਂ ਉਸੇ ਤਰ੍ਹਾਂ ਮੈਂ ਹੁਣੇ ਹੁਣੇ ਜਿਹੜਾ ਕਿ ਨਵਾਂ ਸ਼ਹਿਰ ਸਾਡਾ ਜ਼ਿਲ੍ਹੇ ਪੱਧਰ
यूं मुड़ मुड़ के तेरा मेरा साथ यहीं तक था। ओ रात, ओ वतना वे, ਮੇਰੇ ਵਤਨਾ ਵੇ। यूं मुड़ मुड़ के तेरा मेरा साथ यहीं तक था। ओ रात, ओ वतना ਵੇ, ਮੇਰੇ ਵਤਨਾ ਵੇ।
ਇਹ ਉਪਰਾਲਾ ਕਰਕੇ ਤੁਹਾਨੂੰ ਸਾਰਿਆਂ ਨੂੰ ਇੱਥੇ ਇਕੱਠੇ ਕਰਕੇ 26 ਜਨਵਰੀ ਦਾ ਦਿਨ ਮਨਾਇਆ ਹੈ। ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ। ਅਗਰ ਇਸ ਤਰ੍ਹਾਂ ਦੇ ਪ੍ਰੋਗਰਾਮ ਮਨਾਏ ਜਾਣ, ਪੰਜਾਬ ਹੈ ਉਹ ਖੁਸ਼ਹਾਲੀ ਦੇ ਵੱਲ ਜਾਊਗਾ, ਤੁਹਾਡਾ ਨਗਰ ਹੈ ਉਹ ਵੀ ਖੁਸ਼ਹਾਲੀ ਦੇ ਵੱਲ ਜਾਊਗਾ। ਜਿਸ ਤਰ੍ਹਾਂ ਡਿਵੈਲਪਮੈਂਟ ਦੀਆਂ ਗੱਲਾਂ ਕੀਤੀਆਂ, ਉਹਦੇ ਵਿੱਚ ਜਿਹੜੀ ਚਾਲਾਂ ਵਾਲੀ ਸੜਕ ਹੈ, ਉਹਦੇ ਬਾਰੇ 'ਚ ਵੀ ਅਸੀਂ ਹੁਣੇ ਆਂਦੇ ਵਿਚਾਰ ਕਰਦੇ ਆਂਦੇ ਸੀ। ਮੇਰੀ PWD ਵਾਲਿਆਂ ਦੇ ਨਾਲ ਗੱਲ ਹੋਈ ਹੈ, ਉਹਨਾਂ ਨੂੰ ਮੈਂ ਕਿਹਾ ਕਿ ਵਿਸ਼ੇਸ਼ ਤੌਰ ਤੇ ਜਿਹੜਾ ਇਹ ਟੋਟਾ ਹੈ, ਉਸ ਨੂੰ ਜਿਹੜਾ ਕਿ ਜਲਦੀ ਬਣਾਇਆ ਜਾਵੇ। ਉਹ ਵੀ ਅਸੀਂ ਜਿਹੜਾ ਕਿ ਤੁਹਾਡਾ, ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਛੇਤੀ ਉਹਨੂੰ ਸਿਰੇ ਚੜ੍ਹਾਵਾਂਗੇ। ਔਰ ਹੋਰ ਵੀ ਜਿਹੜੇ ਕੰਮ ਹੋਣਗੇ, ਜਿਹੜੇ ਤੁਸੀਂ ਸਾਨੂੰ ਦੱਸੋਗੇ, ਉਸ ਨੂੰ ਪਹਿਲ ਦੇ ਆਧਾਰ ਤੇ ਪੂਰੇ ਕਰਾਂਗੇ। ਜਿਹੜੀ ਸੀਵਰੇਜ ਦੀ ਗੱਲ ਆਖੀ ਹੈ ਬਾਬਾ ਜੀ ਨੇ, ਉਹ ਵੀ ਜਿਹੜੀ ਅਸੀਂ ਅੱਜ ਤੁਹਾਡੀ ਜਿਹੜੀ ਗਣਤੰਤਰ ਦਿਵਸ ਦੇ ਮੌਕੇ ਤੇ, ਇਸ ਖੁਸ਼ੀ ਦੇ ਦਿਹਾੜੇ ਤੇ ਜਿਹੜਾ ਕਿ 5 ਲੱਖ ਦੀ ਗ੍ਰਾਂਟ ਜਿਹੜੀ ਕਿ ਤੁਹਾਨੂੰ ਦਿੱਤੀ ਜਾਊਗੀ, ਹੋਰ ਜਿਹੜੀ ਉਹਦੇ ਵਿੱਚ ਕਮੀ ਪੇਸ਼ੀ ਰਹਿ ਜੂਗੀ, ਉਹ ਵੀ ਜਿਹੜੀ ਕਿ ਅਸੀਂ ਤੁਹਾਡੀ ਪੂਰੀ ਕਰਾਂਗੇ, ਜੋ ਤੁਸੀਂ ਕਹੋਗੇ। ਅੱਜ ਦੇ ਇਸ ਮੌਕੇ ਤੇ ਫਿਰ ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਿੰਦੁਸਤਾਨ! ਹਿੰਦੁਸਤਾਨ! ਭਾਰਤ ਮਾਤਾ ਕੀ ਭਾਰਤ ਮਾਤਾ ਕੀ।
तेरे खेतों में।